ਨੇ ਆ ਨਾ ਇਹਨਾਂ ਦੇ ਡੰਡਾ ਮਾਰਨਾ ਨਾ ਕੋਈ ਵਿਰੋਧ ਕਰਨਾ ਨਾ ਹੀ ਆ ਜਿਹੜੇ ਮੁਕੱਦਮੇ ਦਰਜ ਕਰਵਾਇਆ ਮੈਂ ਹਾਈ ਕੋਰਟ ਚ ਕੇਸ ਕਰਕੇ ਕਰਵਾਏ ਸੀ ਅਮਰਿੰਦਰ ਸਿੰਘ ਨੇ ਉਹਦੋਂ ਕੀਤੇ ਨਹੀਂ ਕਿਉਂਕਿ ਸਾਰਾ ਕੰਮ ਹੀ ਇਹਦਾ ਕਰਿਆ ਤੇ ਰਿਆ ਸੀ ਤੇ ਜਿਹੜਾ ਅੰਦੋਲਨ ਦਾ ਸੀ ਤੇ ਅਸੀਂ ਉਸ ਵੇਲੇ ਉਹਨਾਂ ਨੇ ਮੈਨੂੰ ਕਿਹਾ ਕਿ ਇਹਨਾਂ ਦੇ ਨਾਲ ਕੁਝ ਵੀ ਇਹੋ ਜਿਹਾ ਨਹੀਂ ਕਰਨਾ ਤੇ ਇਹ ਬਹੁਤ ਵੱਡੀ ਗੱਲ ਸੀ ਉਹਨਾਂ ਦਾ ਬਹੁਤ بڑا ਮਨ ਸੀ ਔਰ ਮੈਂ ਵੀ ਕੇਸ ਵਾਪਸ ਲੈ ਲੈ ਮੈਂ ਕਿਹਾ ਨਹੀਂ ਕਰਨੇ ਜਦੋਂ ਸਾਡਾ ਲੀਡਰ ਕਹਿ ਰਿਹਾ ਸਾਡੀ ਪਾਰਟੀ ਦੀ ਸੋਚ ਆ ਅਸੀਂ ਉਹ ਵਾਪਸ ਲੈ ਲੈ ਔਰ ਇਸੇ ਤਰ੍ਹਾਂ ਕਿਉਂਕਿ ਉਸ ਵੇਲੇ ਕੁਝ ਲੋਕ ਲੱਗੇ ਹੋਏ ਸੀ ਸਾਨੂੰ ਸਿੱਖ ਵਿਰੋਧੀ ਦਿਖਾਉਣ ਉਹ ਅੰਦੋਲਨ ਦੀ ਆੜ ਵਿੱਚ ਤੇ ਇਸੇ ਤਰ੍ਹਾਂ ਹੀ ਇਹ ਜਿਹੜੇ ਹੁਣ ਇਹਨਾਂ ਨੂੰ ਸਜ਼ਾਵਾ ਦੇਣੀਆਂ ਨੇ ਟਾਈਟਲਰ ਨੇ ਵੀ ਜੇਲ੍ਹ ਚਲੇ ਜਾਣਾ ਹੋਰ ਵੀ ਲੋਕ ਜਾਣਗੇ ਔਰ ਇਹਦੀ ਇਹ ਦੋ ਸ਼ਬਦ ਵੀ ਇਹ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਕਹਿ ਨਹੀਂ ਸਕਦੀ ਕਿ ਬਹੁਤ ਅੱਛਾ ਹੋ ਗਿਆ ਇਹ ਠੀਕ ਹੋ ਗਿਆ ਤੁਸੀਂ ਲਾਓ ਕਿਨੇ ਸਿੱਖਾਂ ਦੇ ਹਿੱਤੈਸ਼ੀ ਨੇ ਕਿੰਨੇ ਖਾਲਸਾ ਦੇ ਲਈ ਸਮਰਪਿਤ ਨੇ ਉਹ ਤਾਂ ਇੱਕ ਪਰਿਵਾਰ ਦੇ ਸਿਆਸੀ ਹਿੱਤਾਂ ਲਈ ਸਮਰਪਿਤ ਨੇ ਇਸ ਲਈ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਪੰਜਾਬ ਦੇ ਨਾਲ ਪੰਜਾਬੀਆਂ ਦੇ ਨਾਲ ਡਟ ਕੇ ਖੜੀ ਵੀ ਇਸ ਦੇ ਲਈ ਅੱਜ ਪ੍ਰੈਸ ਕਾਨਫਰੰਸ ਕਰਨੀ ਪਈ ਤੁਹਾਨੂੰ ਇਸ ਕਰਕੇ ਤਕਲੀਫ ਦਿੱਤੀ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇੱਕ ਮੈਸੇਜ ਜਾਣਾ ਚਾਹੀਦਾ ਇਹ ਮੈਸੇਜ ਵੀ ਨਹੀਂ ਜਾਣ ਦਿੰਦੇ ਉੱਥੇ ਬੈਠ ਕੇ ਖਲਾਫ ਪ੍ਰਚਾਰ ਕਰਦੇ ਰਹਿੰਦੇ ਆ ਪਾਰਟੀ ਦੇ ਔਰ ਹੁਣ ਅਸੀਂ ਇਸ ਤੋਂ ਬਾਅਦ ਪੰਜਾਬ ਦੇ ਪਿੰਡਾਂ 'ਚ ਵੀ ਨਿਕਲਾਂਗੇ ਸਭ ਜਗ੍ਹਾ ਜਾਵਾਂਗੇ ਔਰ ਫਿਰ ਇੱਕ ਗੱਲ ਹੋਰ ਕਹਿਣ ਦੇ ਆ ਇਹਨਾਂ ਨੇ ਇੱਕੋ ਫੜਿਆ ਹੋਇਆ ਕੁਝ ਲੋਕਾਂ ਨੇ ਮੈਂ ਤਾਂ ਸਮਝਦਾ ਹਾਂ ਉਹਦੇ ਚ ਬਹੁਤੇ ਕੰਮ ਰੈਡ ਨੇ ਔਰ ਕੁਝ ਇਹਨਾਂ ਦੇ ਨਾਲ ਮਿਲੇ ਹੋਏ ਜਿਹੜੇ ਵਿਚਾਰਧਾਰਕ ਲੜਾਈ ਆ ਉਹ ਅਸਲ 'ਚ ਕੋਈ ਪੰਜਾਬ ਦੀ ਜਾਂ ਕਿਸਾਨਾਂ ਦੀ ਜਾਂ ਕਿਸੇ ਦੀ ਲੜਾਈ ਨਹੀਂ ਲੜ ਰਹੇ ਇਹ ਲੋਕ ਇਹ ਵਿਚਾਰਧਾਰਾ ਦੀ ਲੜਾਈ ਲੜ ਰਹੇ ਆ ਤੇ ਉਹ ਉਹਨਾਂ ਨੇ ਸਾਡੇ ਨਾਲ ਲੜਦਾ ਹੀ ਰਹਿਣਾ ਉਹ ਮੁਠੀ ਪਰ ਲੋਕ ਨੇ ਬਹੁਤ ਜ਼ਿਆਦਾ ਵੀ ਨਹੀਂ ਹੈਗੇ ਆਮ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ ਅਸੀਂ ਆਮ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਜਾਣਕਾਰੀ ਦੇਵਾਂਗੇ ਅਸੀਂ ਇਹਨਾਂ ਨੂੰ ਜੀ ਪਿੰਡਾਂ ਚ ਕੀ ਵੰਡ ਦੇਣਾ ਲੋ ਭਾਈ ਮੈਂ ਤਾਂ ਪਿੰਡ ਜੀ ਰਹਿਣਾ ਇਹ ਵੀ ਪਿੰਡ ਜੀ ਰਹਿੰਦੇ ਆ ਇਹ ਵੀ ਪਿੰਡ ਜੀ ਰਹਿੰਦੇ ਆ ਤਾਂ ਹੋਰ ਬਾਕੀ ਵੀ ਸਾਰੇ ਇਦਾਂ ਹੀ ਨੇ ਸਾਡੇ ਵਰਗੇ ਨੇ ਸਾਨੂੰ ਤਾਂ ਜਾਂ ਤਾਂ ਜਾਨ ਤੋਂ ਮਾਰੋਗੇ ਸਾਨੂੰ ਪਿੰਡਾਂ ਜੋ ਕਿੱਥੇ ਕੱਢੋਗੇ ਆਪਦਾ ਘਰ ਛੱਡ ਕੇ ਕਿੱਥੇ ਜਾਣਾ ਸੀ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਇਹ ਕੋਈ ਦੇਸ਼ ਨੂੰ ਜੋੜਨ ਵਾਲੀਆਂ ਗੱਲਾਂ ਨਹੀਂ ਕੋਈ ਏਕਤਾ ਵਾਲੀਆਂ ਗੱਲਾਂ ਨਹੀਂ ਕੋਈ ਦੇਸ਼ ਦੇ ਹਿਤਾਸ਼ੀ ਇਦਾਂ ਦੀ ਗੱਲ ਕਰਨਗੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਇਸ ਕਰਕੇ ਅਸੀਂ 84 ਦੀ ਨਸਲ ਕੁਸ਼ੀ ਦੀ ਵੀ ਤੇ ਬਾਕੀ ਵੀ ਜਿਹੜੇ ਸਿੱਖਾਂ ਦੇ ਉੱਪਰ ਮਿਨੋਰਟੀਜ਼ ਦੇ ਉੱਪਰ ਇਹ ਸਾਰੇ ਹੀ ਸਾਡੇ ਆ ਤੇ ਮੇਰਾ ਖਿਆਲ ਆ ਭਾਰਤੀ ਜਨਤਾ ਪਾਰਟੀ ਜਿੰਨਾ ਗੁਰੂ ਨਾਨਕ ਦੇਵ ਦੀ ਵਿਚਾਰਾ ਨੂੰ ਮੰਦੀ ਆ ਉਹਨਾਂ ਦੂਸਰੀਆਂ ਪਾਰਟੀਆਂ 'ਚ ਤਾਂ ਮੈਨੂੰ ਲੱਗਦਾ ਨਹੀਂ ਹੈ ਜੇ ਪੰਜਾਬੀਆਂ ਦੀ ਕੋਈ ਗੱਲ ਆਉਂਦੀ ਆ ਜਾਂ ਖਾਲਸਾ ਦੀ ਕੋਈ ਗੱਲ ਆਉਂਦੀ ਆ ਉਸ ਦੇ ਲਈ ਨਹੀਂ ਖੜਦੇ ਉਹਨੂੰ ਸਿਆਸੀ ਹਿੱਤਾਂ ਲਈ ਜੋੜਦੇ ਆ ਤੇ ਆ ਹੁਣ ਸੁਖਵੀਰ ਬਾਦਲ ਕੀ ਅਕਾਲੀ ਦਲ ਦਾ ਹਾਲ ਕਰਤਾ ਪੰਥ ਦੀ ਨਮੈਂ ਦਾ ਜਮਾਤ ਸੀ ਕੀ ਇਹ ਕਰਨਾ ਸੀ ਜਿੰਨਾ ਨੁਕਸਾਨ ਪੰਜਾਬ ਦਾ ਪੰਜਾਬੀਆਂ ਦਾ ਆਪਣੇ ਪਰਿਵਾਰ ਨੂੰ ਬਚਾਉਣ ਦੇ ਚੱਕਰ ਚ ਸੁਖਵੀਰ ਸਿੰਘ ਬਾਦਲ ਨੇ ਕੀਤਾ ਉਹ ਕਿਸੇ ਨੇ ਨਹੀਂ ਕੀਤਾ ਇਸ ਲਈ ਅਸੀਂ ਪੂਰੀ ਪਾਰਟੀ ਦੀ ਤਰਫੋਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆਂ ਪੰਜਾਬ ਵਾਸੀਆਂ ਨੂੰ ਔਰ ਖਾਲਸਾ ਨੂੰ ਜਿੱਥੇ-ਜਿੱਥੇ ਵੀ ਦੁਨੀਆ ਚ ਬੈਠਾ ਕਿ ਜਿੰਨਾ ਦੀ ਵੀ ਸ਼ਮੂਲੀਅਤ ਰਹੀ ਹੈ 84 ਦੀ ਨਸਲ ਕੁਸ਼ੀ ਚ ਉਹਨਾਂ ਤੇ ਚੁਣਚੁਣ ਕੇ ਮੁਕਾਦਮੇ ਬੜਾਏ ਜਾਣਗੇ ਉਹਨਾਂ ਦੀ ਹੋਰ ਵੀ ਕੋਈ ਹੈਗੇ ਸਬੂਤ ਦਿਓ ਉਹਨਾਂ ਦੀ ਵੀ ਜਾਂਚ ਕਰਾਈ ਜਾਊਗੀ ਉਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਦਾ ਸਥਾਨ ਜੇਲ੍ਹ ਚ ਹੋਏਗਾ ਤੇ ਇਹ ਸਾਡੀ ਇੱਕ ਕਮਿਟਮੈਂਟ ਹੈਗੀ ਆ ਪੰਜਾਬੀਆਂ ਦੇ ਨਾਲ ਖਾਲਸਾ ਦੇ ਨਾਲ ਤੇ ਜਿਹੜਾ ਖਾਲਸਾ ਦਾ ਨੁਕਸਾਨ ਕਰਦਾ ਮੈਂ ਸਮਝਦਾ ਉਹ ਦੇਸ਼ ਦਾ ਨੁਕਸਾਨ ਕਰਦਾ ਤੇ ਇਸ ਲਈ ਇਹ ਕਾਂਗਰਸ ਨੇ ਜਿੰਨਾ ਨੁਕਸਾਨ ਕੀਤਾ ਔਰ ਅੱਜ ਪੰਜਾਬ ਦੀ ਬਦਕਿਸਮਤੀ ਹੈ ਕਿ ਕਾਂਗਰਸ ਫਰ ਆਮ ਆਦਮੀ ਪਾਰਟੀ ਆਪਸ ਚ ਗਠਵੰਦਨ ਚ ਇੱਥੇ ਆ ਕੇ ਝਗੜਾ ਕਰਨ ਲੱਗ ਜਾਂਦੇ ਆ ਆ ਮੇਰਾ ਖਿਆਲ ਆ ਜਿੱਥੇ ਆਪਾਂ ਬੈਠੇ ਆ ਇਸੇ ਚੰਡੀਗੜ੍ਹ ਤੇ ਇੱਥੋਂ 5 ਕਿਲੋਮੀਟਰ ਜਾ ਕੇ ਇਹ ਇਕੱਠੇ ਅਲੱਗ-ਅਲੱਗ ਹੋ ਜਾਂਦੇ ਆ ਇੱਥੇ ਆ ਕੇ ਇਕੱਠੇ ਹੋ ਜਾਂਦੇ ਆ ਜੱਫੀਆਂ ਪਾ ਲੈਂਦੇ ਆ ਇਹ ਕੀ ਇਹਨਾਂ ਦੀ ਪੰਜਾਬ ਦੇ ਨਾਲ ਸੈਂਸਿਟੀਵਿਟੀ ਆ ਕੀ ਗੱਲ ਐ ਨੂਰਾ ਕੁਸ਼ਤੀ ਖੇਡ ਰਹੇ ਆ ਇੱਕ ਦੂਜੇ ਦਾ ਵਿਰੋਧ اپੋਜੀਸ਼ਨ ਦਾ ਰੋਲ ਮੈਂ ਜਾਖੜ ਸਾਹਿਬ ਨੂੰ ਵੀ ਕਹਣਾ ਕਿ ਹੁਣ ਤਕੜੇ ਹੋ ਜੋ ਸਾਰੇ ਔਰ ਚੱਲ ਪੋ ਇੱਥੇ ਬੈਠ ਕੇ ਰਾਜਨੀਤੀ ਨਹੀਂ ਹੋਣੀ ਇੱਥੇ ਬੈਠ ਕੇ ਲੋਕਾਂ ਦਾ ਹਿੱਤ ਨਹੀਂ ਹੋਣਾ ਇਹ ਤਾਂ ਪੰਜਾਬ ਦੇ ਪਿੰਡਾਂ ਜਾ ਕੇ ਸੰਘਰਸ਼ ਕਰਨਾ ਪਊ ਉੱਥੇ ਖੜਨਾ ਪਊ ਅਸੀਂ ਇਹ ਸਭ ਕਰਾਂਗੇ ਔਰ ਇਹਦੇ ਲਈ ਇਹ ਸਾਡੀ ਕਮਿਟਮੈਂਟ ਆ ਪੰਜਾਬ ਦੇ ਨਾਲ ਹੁਣ اپੋਜੀਸ਼ਨ ਦਾ ਜਿਹੜਾ ਸਹੀ ਰੋਲ ਆ ਉਹ ਸਾਨੂੰ ਕਰਨਾ ਪੈਣਾ ਕਿਉਂਕਿ ਇਹ ਮਨਮਰਜ਼ੀਆਂ ਜਿਸ ਤਰ੍ਹਾਂ ਹੋ ਰਹੀਆਂ ਨੇ ਪੰਜਾਬ 'ਚ ਵੀ ਜਿਸ ਤਰ੍ਹਾਂ ਇਸ ਵੇਲੇ ਗੈਂਗਸਟਰਾਂ ਦਾ ਆ ਰਿਹਾ ਆ ਦੇਖ ਲਓ ਜਾ ਕੇ ਪਟਿਆਲੇ 'ਚ ਤੁਸੀਂ ਤਾਂ ਉੱਥੋਂ ਆ ਨਹੀਂ ਹੋ ਤੇ ਟਾਬਿਆਂ ਵਾਲਿਆਂ ਨੂੰ ਵੀ 5-5 ਕਰੋੜ ਰੁਪਏ ਫਰੋਤੀਆਂ ਮੰਗ ਰਹੇ ਆ ਇਹਨਾਂ ਨੂੰ ਪੁੱਛੋ ਭਗਵੰਤ ਮਾਨ ਨੂੰ ਇਹ ਪੰਜਾਬ ਕਿੰਨਾ ਵਧੀਆ ਹੋ ਗਿਆ ਤੇ ਜਦੋਂ ਕਦੇ ਗੱਲ ਹੋਵੇ ਉਪਲਾ ਮਾਨਸ ਕੀ ਕਹੂਗਾ ਯੂਪੀ ਚ ਕ੍ਰਾਈਮ ਜ਼ਿਆਦਾ ਪੰਜਾਬ ਚ ਘੱਟ ਆ ਭਈ ਯੂਪੀ ਦੀ ਆਬਾਦੀ 25 ਕਰੋੜ ਆ ਭਲੇ ਮਾਨਸ ਇੱਥੇ ਪੌਣੇ 3 ਕਰੋੜ ਆ ਤੇ ਕ੍ਰਾਈਮ ਕਿਉਂ ਕਿਸ ਤਰ੍ਹਾਂ ਇਹਨਾਂ ਨੂੰ ਕੰਪੈਰੀਜ਼ਨ ਕਿਸ ਤਰ੍ਹਾਂ ਕਰ ਰਹੇ ਆ ਤੇ ਇਹ ਜਿਹੜਾ ਹੈਗਾ ਪੰਜਾਬ ਇਸ ਤਰ੍ਹਾਂ ਨਹੀਂ ਚੱਲਣਾ ਇਹ ਤੁਹਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਪੈਣਾ ਤੇ ਅਸੀਂ ਇਸ ਸੰਘਰਸ਼ ਲਈ ਬਿਲਕੁਲ ਤਿਆਰ ਹੋ ਗਏ ਹਾਂ ਔਰ ਮਨ ਬਣਾ ਲਿਆ ਔਰ ਇਹ ਹੁਣ ਸੰਘਰਸ਼ ਅੱਗੇ ਅਸੀਂ ਇੱਕ ਦਿਨ ਵੀ ਟੱਕੇ ਨਹੀਂ ਵੇਖਣਾ ਇਸ ਤੋਂ ਬਾਅਦ ਔਰ ਪੂਰਾ ਜਿਹੜਾ ਵੀ ਗਲਤ ਕੰਮ ਕਰੇਗੀ ਪੰਜਾਬ ਸਰਕਾਰ ਉਸ ਦਾ ਵੀ ਡਟ ਕੇ ਵਿਰੋਧ ਕਰਾਂਗੇ ਔਰ ਜਿਹੜਾ ਇਹਨਾਂ ਨੇ ਕਾਂਗਰਸ ਵਾਲਿਆਂ ਨੇ ਜ਼ੁਲਮ ਕੀਤੇ ਆ ਉਹ ਜ਼ੁਲਮਾਂ ਦੀ ਸਜ਼ਾ ਮੇਰਾ ਖਿਆਲ ਆ ਇਹ ਇਸ ਦੁਨੀਆ 'ਚ ਤਾਂ ਦਿੱਤੀ ਨਹੀਂ ਜਾ ਸਕਦੀ ਉਹਦੇ 'ਚ ਪ੍ਰਮਾਤਮਾ ਵੀ ਸਾਡਾ ਸਾਥ ਦੇਊਗਾ ਕਿਉਂਕਿ ਮੋਦੀ ਜੀ ਇਹ ਕਰ ਰਹੇ ਆ ਔਰ ਪਹਿਲੇ ਪ੍ਰਧਾਨ ਮੰਤਰੀ ਹੈ ਜਿਹੜੇ ਇਹ ਸਭ ਕਰ ਰਹੇ ਔਰ ਸਿੱਖਾਂ ਦੇ ਲਈ ਜਿੰਨਾ ਉਹਨਾਂ ਨੇ ਕੀਤਾ ਉਹਦੇ ਲਈ ਇਹਨਾਂ ਕੋਲੋਂ ਦੋ ਸ਼ਬਦ ਪ੍ਰਸ਼ੰਸਾ ਦੇ ਨਹੀਂ ਨਿਕਲਦੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇੰਨਾ ਤਾਂ ਬੰਦਾ ਕਹਿ ਦਿੰਦਾ ਨਾ ਕਿ ਆ ਤਾਂ ਠੀਕ ਕੰਮ ਕੀਤਾ ਉਹ ਵੀ ਨਹੀਂ ਕਹਿੰਦੇ ਉਹਦਾ ਵੀ ਵਿਰੋਧ ਹੀ ਕਰਦੇ ਰਹਿੰਦੇ ਆ ਤੇ ਇਹ ਕਿੰਨੇ ਸਿੱਖ ਇਤਿਹਾਸੀ ਨੇ ਕਿੰਨੇ ਖਾਲਸਾ ਦੇ ਇਤਿਹਾਸੀ ਨੇ ਕਿੰਨੇ ਪੰਜਾਬੀਅਤ ਦੇ ਇਤਿਹਾਸੀ ਨੇ ਕੀ ਇਹ ਪੰਜਾਬ ਦਾ ਕਰਨਾ ਚਾਹੁੰਦੇ ਨੇ ਇੱਕ ਪਰਿਵਾਰ ਨੂੰ ਬਚਾ ਕੇ ਇਹ ਸਾਰੇ ਮਿਲੇ ਹੋਏ ਆ ਕਿਸੇ ਨੇ ਬੇਅਦਮੀਆਂ ਦੀ ਸਜ਼ਾ ਨਹੀਂ ਦੇਣੀ ਕਿਸੇ ਨੇ ਕੁਝ ਨਹੀਂ ਦੇਣੀ ਮੈਂ ਅੱਜ ਤੁਹਾਡੇ ਨਾਲ ਵਾਅਦਾ ਕਰਦਾ ਗੁਰਦੇਵ ਸਿੰਘ ਕੋਕੇ ਸਿੱਖਾਂ ਦਾ ਪੋਪ ਕੌਣ ਹੁੰਦਾ ਜੀ ਅਕਾਲ ਤਖਤ ਸਰਬ ਦਾ ਜੱਥੇਦਾਰ ਉਹਦੇ ਟੁਕੜੇ ਟੁਕੜੇ ਕਰਤੇ ਉਹਨਾਂ ਨੂੰ ਫਿਰ ਸਨਮਾਨਿਤ ਵੀ ਕੀਤਾ ਉਹਨਾਂ ਨੂੰ ਪਦਮੀਆਂ ਵੀ ਦਿੱਤੀਆਂ ਜੇ ਸਜ਼ਾ ਦੇਵਾਂਗੇ ਤਾਂ ਅਸੀਂ ਦੇਵਾਂਗੇ ਆ ਕੇ ਭਾਰਤੀ ਜਨਤਾ ਪਾਰਟੀ ਦੇਊਗੀ ਔਰ ਆ ਗੈਂਗਸਟਰ ਵੀ ਜੇ ਖਤਮ ਕਰਾਂਗੇ ਜਿਸ ਤਰ੍ਹਾਂ ਜੋਗੀ ਜੀ ਨੇ ਕੀਤੇ ਨੇ ਉਸੇ ਤਰ੍ਹਾਂ ਹੀ ਆ ਕੇ ਕਰਾਂਗੇ ਤੇ ਇਸ ਕਰਕੇ ਮੇਰੀ ਪੰਜਾਬੀਆਂ ਨੂੰ ਵੀ ਅਪੀਲ ਆ ਇਹ ਥੋੜੀ ਆਪਣੀ ਪਾਰਟੀ ਆ ਤੁਸੀਂ ਸਾਥ ਦਿਓ ਅਸੀਂ ਸੰਘਰਸ਼ ਕਰਾਂਗੇ ਮਿਲ ਕੇ ਕਰਾਂਗੇ ਸਾਰੇ ਇਕੱਲਾ ਨਹੀਂ ਕੋਈ ਕਰ ਸਕਦਾ ਡੈਮੋਕ੍ਰੇਸੀ ਆ ਇਸ ਲਈ ਇਨਾ ਹੀ ਮੈਂ ਕਹਿਣਾ ਸੀ ਸਭ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਟਾਈਮ ਕੱਢਿਆ ਇਹਦੇ ਲਈ ਵੀ ਤੁਹਾਡਾ ਧੰਨਵਾਦ ਜਿਹੜਾ ਪਾਸੇ ਇੱਕ ਪਾਸੇ ਤੁਸੀਂ ਸਿੱਖਾਂ ਦੇ ਵਾਸਤੇ ਆਂਦੀ ਫਿਕਰਮੰਦੀ ਦੀ ਗੱਲ ਕਰਦੇ ਹੋ ਦੂਸਰੇ ਪਾਸੇ ਕੰਗਨਾ ਦੀ ਖੁਰਮੋਦੀ ਆ ਅਨਮਨਜਨ ਸੀ ਉਦੇਸ਼ ਨਾਲਗਾ ਤਾਂ ਇੰਜ਼ਾਮ ਲੱਗਦੀ ਕਿ ਸਿੱਖਾਂ ਦਾ ਜਿਹੜਾ ਕਿਰਦਾਰ ਹੈਗਾ ਉਹ ਰਾਜਨੀਤਿਕ ਸੂਤਾਣ ਦਾ ਵਾਸ ਦੇਖੋ ਤੁਹਾਡੀ ਐਮਪੀ ਹੈ ਤੁਹਾਡੀ ਗੱਲ ਸੁਣੋ ਪਹਿਲੀ ਗੱਲ ਤਾਂ ਐਮਪੀ ਬਣਨ ਨਾਲ ਕੋਈ ਲੀਡਰ ਨਹੀਂ ਬਣ ਜਾਂਦਾ ਹਰ ਐਮਪੀ ਲੀਡਰ ਨਹੀਂ ਹੋਇਆ ਕਰਦਾ ਹਰ ਐਮਐਲਏ ਲੀਡਰ ਨਹੀਂ ਹੋਇਆ ਕਰਦਾ ਵਿਚਾਰਚਾਰਾ ਨਾਲ ਵੀ ਜੁੜਨਾ ਇੱਕ ਦਿਨ ਚ ਨਹੀਂ ਜੁੜਿਆ ਜਾਂਦਾ ਮੈਂ ਤਾਂ ਬੀਜੇਪੀ ਚ ਪਿਛਲੇ 35 ਸਾਲ ਤੋਂ ਵੱਧ ਸਮਾਂ ਹੋ ਗਿਆ ਕੰਮ ਕਰਦੇ ਨੂੰ ਮੈਂ ਇੱਕਦਮ ਉਹਦਾ ਵਿਰੋਧ ਕੀਤਾ ਨਾ ਜਿੱਥੇ ਉਹਨੇ ਬੋਲਿਆ ਕਿਸੇ ਦੀਆਂ ਫਿਲਮਾਂ ਲਈ ਕਿਸੇ ਦੇ ਵਪਾਰ ਲਈ ਅਸੀਂ ਆਪਣੀ ਪਾਰਟੀ ਨੂੰ ਕੁਰਬਾਨ ਨਹੀਂ ਕਰਨਾ ਉਹ ਉਹਨਾਂ ਦਾ ਆਪਣਾ ਕੰਮ ਆ ਫਿਲਮਾਂ ਬਣਾਉਣ ਜਾਂ ਨਾ ਬਣਾਉਣ ਸੈਂਸਰ ਬੋਰਡ ਦਾ ਕੰਮ ਆ ਉਹ ਪਾਸ ਕਰੇ ਜਾਂ ਨਾ ਕਰੇ ਠੀਕ ਹੈ ਉਹਦੇ ਨਾਲ ਪਾਰਟੀ ਦਾ ਕੋਈ ਤਾਲੁਕ ਨਹੀਂ ਪਹਿਲੀ ਤਾਂ ਇਹ ਗੱਲ ਆ ਦੂਜੀ ਗੱਲ ਆ ਕਿ ਜਿਹੜਾ ਵੀ ਕੋਈ ਖਾਲਸਾ ਦੇ ਖਿਲਾਫ ਬੋਲੇ ਪੰਜਾਬ ਦੇ ਖਿਲਾਫ ਬੋਲੇ ਉੱਥੇ ਭਾਜੀਪੀ ਦੇ ਇੱਕ ਇੱਕ ਵਰਕਰ ਜਿਹੜਾ ਉਹ ਸਟੈਂਡ ਲਊਗਾ ਚਾਹੇ ਉਹ ਕੋਈ ਹੋਵੇ ਆਪਣਾ ਪਰਾਇਆ ਹੋਵੇ ਵਿਚ ਕੋਈ ਨਹੀਂ ਆ ਠੀਕ ਹੈ ਤੇ ਭਾਜਪੀ ਜਿਹੜੀ ਆ ਇਸ ਕਰਕੇ ਮੈਂ ਉਸੇ ਵੇਲੇ ਵਿਰੋਧ ਕੀਤਾ ਉਹਦਾ ਕਿ ਇਹ ਸਾਡੀ ਪਾਰਟੀ ਦੀ ਵਿਚਾਰਧਾਰਾ ਨਹੀਂ ਹੈ ਜਿਹੜਾ ਪਹਿਲਾ ਕਿਸਾਨ ਅੰਦੋਲਨ ਸੀ ਉਹਦੇ 'ਚ ਅਸੀਂ ਕਿਉਂ ਖੜੇ ਔਰ ਉਹਦੇ 'ਚ ਮੈਂ ਅੱਜ ਤੁਹਾਨੂੰ ਇੱਕ ਵੱਡੀ ਗੱਲ ਦੱਸਣਾ ਕਿ ਜਿਹੜਾ ਕਿਸਾਨਾਂ ਦੇ ਮਸਲੇ ਸੀ ਜਦੋਂ ਅੰਦੋਲਨ ਖਤਮ ਹੋਇਆ ਉਹੋ ਉਸ ਤੋਂ ਕੋਈ 6 ਮਹੀਨੇ ਪਹਿਲਾਂ ਸਾਰੀਆਂ ਮੰਗਾਂ ਮੰਨ ਰਹੀ ਸੀ ਔਰ इवन ਕਿਸਾਨਾਂ ਦਾ ਜਿਹੜਾ 2 ਲੱਖ ਤੱਕ ਦਾ ਕਰਜ਼ਾ ਸਰਕਾਰੀ ਤੇ ਸਹਿਕਾਰੀ ਬੈਂਕਾਂ ਦਾ ਉਹ ਵੀ ਖਤਮ ਹੋ ਰਿਹਾ ਸੀ ਉਹ ਕਰਵਾਇਆ ਨਹੀਂ ਇਹਨਾਂ ਨੇ ਇਹ ਕਿਸਾਨ ਇਹ ਤਾਂ ਲਈ ਥੋੜਾ ਸੀ ਤਾਂ ਆ ਜਿਹੜੇ ਕਾਨੂੰਨ ਸੀ ਖੇਤੀ ਕਾਨੂੰਨ ਮੈਂ ਹੁਣ ਵੀ ਕਹਿੰਦਾ ਉਹ ਕਾਨੂੰਨ ਬਹੁਤ ਅੱਛੇ ਸੀ ਪਰ ਅਸੀਂ ਇਹਨਾਂ ਨੂੰ ਸਮਝਾ ਨਹੀਂ ਪਾਏ ਜਾਂ ਇਹਨਾਂ ਨੇ ਸਾਡੇ ਖਿਲਾਫ ਹੀ ਇੱਕ ਮੂਹਮ ਚਲਾਉਣੀ ਸੀ ਪ੍ਰਧਾਨ ਮੰਤਰੀ ਜੀ ਨੇ ਹੱਥ ਜੋੜ ਕੇ ਵਾਪਸ ਲੈ ਲੇ ਕਿ ਠੀਕ ਆ ਵੀ ਇਹ ਸਾਡੀ ਕਮੀ ਆ ਸਾਨੂੰ ਮਾਫ ਕਰਦੇ ਹੋ ਅਸੀਂ ਤੁਹਾਨੂੰ ਸਮਝਾ ਨਹੀਂ ਪਾਏ ਪਰ ਹੁਣ ਕਿਸੇ ਦਿਨ ਇਹ ਆਊਗਾ ਕਿ ਇਹਨਾਂ ਨੇ ਸਾਨੂੰ ਕਹਿਣਾ ਕਿ ਲਾਗੂ ਕਰੋ। ਉਹ ਹੀ ਕਹਾਂ ਕਿ ਨਾ ਪੱਤਰ ਦੇ ਪੰਜਾਬ ਦੇ ਪ੍ਰਧਾਨ ਵੱਲ ਉਸਨੇ ਡਾਕਟਰ ਵੱਲ ਤੁਹਾਡੀ ਪਾਰਟੀ ਦੇ ਕਿਸੇ ਸੀਨੀਅਰ ਲੀਡਰ ਵੱਲੋਂ ਕੇਂਦਰੀ ਹਾਈ ਕਮਾਂਡ ਦੇ ਕੋਲੇ ਬੀਜਪੀ ਸੈਂਟਰ ਤੋਂ ਪ੍ਰਧਾਨ ਨਹੀਂ ਕਰੇ ਉਹਨਾਂ ਨੂੰ ਕੋਈ ਚਿੱਠੀ ਨਹੀਂ ਲਿਖੀ ਕੰਮਾਂ ਦਾ ਮਸਲੇ ਦੇ ਉੱਤੇ। ਅਰੇ ਭਾਈ ਵੇ ਇਹ ਪਾਰਟੀ ਸੁਣ ਲਓ ਸੁਣ ਲਓ। ਇਹ ਪਿਆਰ ਆ ਵੀ ਉਹ ਸੁਣ ਲਓ ਭਾਈ ਸੁਣ ਲਓ। ਮੇਰੀ ਨੱਡਾ ਜੀ ਨਾਲ ਗੱਲ ਹੋਈ। ਮੈਂ ਬੋਲੇ ਡਾਕਟਰ ਸਾਹਮਣੇ ਕੀ ਗੱਲ ਤੇ ਮੈਂ ਕੋਈ ਸੀਨੀਅਰ ਲੀਡਰ ਨਹੀਂ ਬੀਜਪੀ ਦਾ। ਰੇਵਾਇਸੀ ਦੀ ਪਾਰਟੀ ਦਾ ਆ ਰਹੀ ਹੈ ਸਾਹਮਣੇ ਦੇਖੀ ਕਹਿੰਦੇ ਕੋਈ ਜਿੱਥੇ ਕੋਈ ਕੋਈ ਤੁਸੀਂ ਕਾਰਵਾਈ ਕਰੋ ਕਿਉਂਕਿ ਮਸਲਾ ਤਾਂ ਬੜਾ ਸੰਗੀਨ ਹੈ ਅਰੇ ਫੋਨ ਤੇ ਹੀ ਕਹਤਾ ਇੰਨਾ ਜ਼ਬਰਦਸਤ ਕਹਤਾ ਜੇ ਮੈਂ ਗਲਤ ਕਹਿੰਦਾ ਤਾਂ ਮੈਨੂੰ ਪਾਰਟੀ ਚੋਂ ਕੱਢਿਆ ਜਾਣਾ ਸੀ ਠੀਕ ਹੈ ਨਾ ਗੱਲ ਨਹੀਂ ਫਿਰ ਉਹ ਪੰਜਾਬ ਦਾ ਗੱਲ ਪੀਸ਼ੂ ਤੋਂ ਪੰਜਾਬ ਦਾ ਨਹੀਂ ਇਹ ਪੰਜਾਬ ਦਾ ਇਸ਼ੂ ਤੁਸੀਂ ਪੰਜਾਬ ਦੀ ਪੋਲਿਟਿਕਸ ਕਰਨੀ ਹੈ ਮੈਂ ਪੰਜਾਬ ਬੀਜੇਪੀ ਤੋਂ ਲੱਗਾ ਕੋਈ ਹਾਂ ਲਿਖ ਲਈ ਵਿਰੋਧ ਕਰਦੇ ਤੁਸੀਂ ਲਿਖ ਕੇ ਦੇ ਲਿਖ ਕੇ ਕੀ ਦੇਣਾ ਉਹਦੇ ਚ ਕਹਤਾ ਉਹਨੂੰ ਲੈਟਰ ਇਸ਼ੂ ਹੋ ਗਿਆ ਹੋਰ ਕੀ ਹੋਣਾ ਸੀ ਇਹ ਤਾਂ ਇਹ ਸਵਾਲ ਚ ਲੱਗ ਨਹੀਂ ਗਰੇਵਾਲ ਸਾਹਿਬ ਜਿੰਨੀ ਚਾਤਰਾਂ ਦੇ ਬੱਚੇ ਵੀ ਬਣ ਚੰਗਣਾ ਦੇ ਮਾਮਲੇ 'ਚ ਨਾਰ ਆ ਅਰੇ ਭਾਈ ਉਹਨਾਂ ਨੇ ਵੀ ਕਿਹਾ ਕੱਲ ਹੀ ਮੈਂ ਟੀਵੀ ਤੇ ਦੇਖ ਰਿਹਾ ਸੀ ਨੀਚੇ ਪੱਟੀ ਤੁਹਾਡੇ ਨਿਊਜ਼ 18 ਤੇ ਦੇਖੀ ਆਂ ਹਿੰਦੀਸ਼ ਟਾਈਟਲ ਤੇ ਸਾਹਮਣੇ ਤੁਸੀਂ ਕਿਹਾ ਕਿ ਉਹਨਾਂ ਨੂੰ ਜਿਹੜੇ ਜਿਹੜੇ ਤਮਸ਼ਾ ਤੇ ਆਇਆ ਕਿਤੇ ਪਰ ਕੈਪਟਨਾ ਮਹਿੰਦਰ ਸਿੰਘ 2014 ਦੇ ਵਿੱਚ ਉਹਨੂੰ ਕਲੀ ਜਿੱਤ ਦਿੰਦਾ ਦੇ ਦੇ ਰਹੇ ਸੀ ਉਹਨਾਂ ਨੂੰ ਪੁੱਛਣਾ ਜਾ ਕੇ ਇਹ ਉਹ ਤੁਹਾਡੀ ਪਾਰਟੀ ਪਾਰਟੀ 'ਚ ਹੋਣ ਦਾ ਮਤਲਬ ਐ ਤਾਂ ਕੰਗਲਾ ਵੀ ਮੇਰੀ ਪਾਰਟੀ 'ਚ ਆ ਹਾਂ ਮੈਂ ਕੋਈ ਜਿਹੜਾ ਗਲਤ ਗੱਲ ਕਰੂਗਾ ਉਹਦੇ ਨਾਲ ਸਹਿਮਤ ਨਹੀਂ ਹਾਂ ਮੈਂ ਹੁਣੇ ਕਹਿ ਕੇ ਤਹਟਾਂ ਠੀਕ ਹੈ ਨਾ ਗੱਲ ਆ ਬਿੱਟੂ ਵੀ ਗਾਣਾ ਕੱਢਦਾ ਸੀ ਮੈਂ ਥੋੜਾ ਸਹਿਮਤ ਹਾਂ ਕਿਸੇ ਨਾਲ ਠੀਕ ਹੈ ਮੰਤਰੀ ਬਣਦੀ ਮੰਤਰੀ ਬਣਦੀ ਉਹ ਤਾਂ ਚਾਹੇ ਪ੍ਰਧਾਨ ਮੰਤਰੀ ਵੀ ਬਣਾ ਦੇ ਯਾਰ ਉਹਦੀ ਗੱਲ ਨਹੀਂ ਆ ਅਸੀਂ ਜਿਹੜੇ ਵਿਚਾਰਧਾਰਾ ਨਾਲ ਜੁੜੇ ਹੋਏ ਬੰਦੇ ਆ ਨਾ ਅਸੀਂ ਨੀ ਕਿਸੇ ਨੂੰ ਮੰਨਦੇ ਹੁੰਦੇ ਇੱਦਾਂ ਅਸੀਂ ਸਿਰਫ ਜਦੋਂ ਉਸ ਵੀਰਪਾਲ ਪੇਸ਼ ਹੋਇਆ ਇੱਕ ਦਿਨ ਪਹਿਲਾਂ ਵਰਕਿੰਗ ਪ੍ਰੈਜ਼ੀਡੈਂਟ ਲਗਾ ਦਿੰਨਾ ਉਸ ਤੋਂ ਬਾਅਦ ਅਗਰ ਉਹਨਾਂ ਜਾ ਕੇ ਪੇਸ਼ ਹੋਣਾ ਕਿਵੇਂ ਦੇਖਦੇ ਉਸ ਪ੍ਰਕਿਰਿਆ ਨੂੰ ਵੀ ਇੱਕ ਦਿਨ ਪਹਿਲਾਂ ਹੀ ਵਰਕਿੰਗ ਪ੍ਰੈਜ਼ੀਡੈਂਟ ਲਾਤਾ ਉਸ ਤੋਂ ਬਾਅਦ ਕਾਲਪਤ ਸਾਬ ਪੇਸ਼ ਹੋ ਕੇ ਜਾਂਦਾ ਪੇ ਤਾਂ ਦੇਖੋ ਲੀਪਾ ਪੋਤੀ ਹੋ ਰਹੀ ਆ ਇਹ ਕੋਈ ਇਹਦੇ ਨਾਲ ਨਾ ਸਿੱਖਾਂ ਦਾ ਭਲਾ ਹੋਣਾ ਨਾ ਪੰਜਾਬ ਦਾ ਭਲਾ ਹੋਣਾ ਨਾ ਪੰਜਾਬੀਆਂ ਦਾ ਭਲਾ ਹੋਣਾ ਇੱਕ ਉਹਨਾਂ ਨੂੰ ਬਚਾਉਣ ਦੀ ਗੱਲ ਆ ਤੇ ਆਪਣਾ ਅਕਸ ਬਚਾਉਣ ਦੀ ਗੱਲ ਆ ਅਕਸ ਕਿਤੇ ਇਦਾਂ ਬਚਿਆ ਕਰਦੇ ਨੇ ਅਖਸਰ ਦਾ ਤਿਆਗ ਤਪੱਸਿਆ ਨਾਲ ਵੱਜਦੇ ਆ। ਸੰਤ ਬਾਬਾ ਹਰਚੰਦ ਸਿੰਘ ਲੋਂਗੋਵਾਲ ਮੈਂ ਛੋਟਾ ਜਿਹਾ ਸੀ ਉਹਨਾਂ ਨੂੰ ਦੇਖਦਾ ਰਿਹਾ। ਠੀਕ ਹੈ। ਉਹ ਤਿਆਗ ਤਪੱਸਿਆ ਦੀ ਮੂਰਤ ਸੀ। ਸੰਤ ਬਾਬਾ ਫਤਿਹ ਸਿੰਘ, ਸੰਤ ਬਾਬਾ ਚੰਨਣ ਸਿੰਘ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੁੰਦੇ। ਉਹਨਾਂ ਨੂੰ ਕਦੇ ਜੇ ਮਿਲੇ ਹੋਵੋਗੇ ਤਾਂ ਤੁਹਾਨੂੰ ਲੱਗੇਗਾ ਅੱਜ ਕੋਈ ਅਕਾਲੀ ਦਲ ਹੈ। ਮੈਂ ਤਾਂ ਹਮੇਸ਼ਾ ਕਹਿੰਦਾ ਹੀ ਹੁੰਨਾ। ਇਹ ਅਕਾਲੀ ਦਲ ਵਾਲੀ ਗੱਲ ਹੀ ਨਹੀਂ ਹੈ। ਕਿਸਾਨ ਆ ਰਹੇ ਨੇ ਜਿਹੜੇ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਾਉਣਾ ਸੀ। ਸ਼ੁਕਰੀਆ। ਜੇ ਉਹਨਾਂ ਨੇ ਪਹਿਲੇ ਪਹਿਲੀ ਵਾਰ ਸਹੀ ਗੱਲ ਕੀਤੀ ਆ ਨਹੀਂ ਤਾਂ ਕੇਂਦਰ ਨੂੰ ਗਾਲਾ ਕਢਦੇ ਆ ਗੱਲ ਪੰਜਾਬ ਦੀ ਹੁੰਦੀ ਆ ਬਹੁਤ ਸਵਾਗਤ ਆ ਉਹਨਾਂ ਦਾ ਠੀਕ ਆ ਜਿਸ ਤਰੀਕੇ ਨਾਲ ਇਲੈਕਸ਼ਨਸ ਆ ਰਹੀਆਂ ਨੇ ਗਰੇਵਾਲ ਸਾਹਿਬ ਜੋ ਇਲੈਕਸ਼ਨਸ ਆ ਰਹੀਆਂ ਨੇ ਹੁਣ ਲਗਾਤਾਰ ਜਿਹੜੇ ਗਰਮ ਖਾਦੀ ਨੇ ਉਹਨਾਂ ਦੇ ਜਿਹੜੇ ਕੋ ਗੜੀ ਹੋੜੜੇ ਬੱਚੇ ਜਿਵੇਂ ਹੁਣ ਪਹਿਵਲ ਕਲਾ ਜਿਹੇ ਅਸ਼ੀਰਵ ਦੇ ਉਹਦਾ ਉਹਦਾ ਮੋਡਾ ਸੁਨਰਾਜ ਸਿੰਘ ਇਹਦਾ ਮੈਂ ਕਿੱਧਰ ਪੈ ਕੇ ਚੌਕ ਲੜਨੀ ਆ ਜਿਮਣੀ ਚੌਕ ਹਾਂ ਸੋ ਉਹਨੂੰ ਕਿਵੇਂ ਦੇਖਦੇ ਹੋ ਵੀ ਪਾਰਟੀਆਂ ਜਿਹੜੀਆਂ ਹੈਗਿਆ ਤੰਗਾਰਵਾਂ ਜਾ ਰਹੀਆਂ ਸੋ ਇੰਡੀਪੈਂਡੈਂਟ ਕੈਂਡੀਡੇਟ ਦੇ ਉੱਪਰ ਨੂੰ ਉਰੇ ਉਹ ਸਾਡੀ ਕਿਤਨੇ ਕਿਤੇ ਜਿਹੜੀ ਸੋਚ ਆ ਨਾ ਡੈਮੋਕ੍ਰੇਸੀ ਦੇ ਲਈ ਉਹ ਪੂਰੀ ਸਹੀ ਨਹੀਂ ਔਰ ਇਟਰਾ ਦਾ ਕਿਰਦਾਰ ਵੀ ਸਹੀ ਨਹੀਂ ਇਸ ਕਰਕੇ ਹੋ ਰਿਹਾ ਇਹ ਦੋ ਕਾਰਨ ਨੇ ਔਰ ਇਹ ਬੜੀ ਮੰਦਭਾਗੀ ਗੱਲ ਆ ਪੰਜਾਬ ਦੇ ਲੋਕ ਬਹੁਤ ਸੂਝਵਾਨ ਹੁੰਦੇ ਆ ਪਰ ਇਹ ਜਿਹੜਾ ਅਮਰਤਪਾਲ ਦਾ ਸਰਬਜੀਤ ਦਾ ਜਿਤਨਾ ਸੀ ਇਹ ਡੂ ਟੂ ਸ਼੍ਰੋਮਣੀ ਅਕਾਦਮੀ ਦਾ ਉਹਨਾਂ ਦੀਆਂ ਗਲਤੀਆਂ ਤੇ ਉਹਨਾਂ ਦੀਆਂ ਕਮੀਆਂ ਉਹਨਾਂ ਦੀ ਆਪਣੀ ਜਿਹੜੀ ਸਮਰਪਣ ਹੁੰਦਾ ਨਾ ਕੌਮ ਦੇ ਲਈ ਧਰਮ ਦੇ ਲਈ ਉਹ ਨਹੀਂ ਪਹਿਲਾ ਇਹ ਹੁੰਦਾ ਸੀ ਅਕਾਲੀ ਦਲ ਚ ਹੁੰਨੀ ਆ ਇਸੇ ਲਈ ਮੈਂ ਸਮਝਦਾ ਇਹ ਬਹੁਤ ਅਕਾਲੀ ਦਲ ਪੰਥਕ ਪੰਥ ਦੀ ਨੁਮਾਇੰਦਾ ਜਮਾਤ ਆ ਮੈਂ ਅੱਜ ਵੀ ਇੱਥੇ ਬੈਠ ਕੇ ਕਹਣਾ ਕਿ ਅਕਾਲੀ ਦਲ ਦਾ ਇਸ ਤਰ੍ਹਾਂ ਖਤਮ ਹੋਣਾ ਨਿਗਾਰ ਦੀ ਤਰਫ ਜਾਣਾ ਇੱਕ ਬੜੀ ਬੰਦਭਾਗੀ ਗੱਲ ਹੈ ਕਿ ਸੋਚ ਠੀਕ ਨਹੀਂ ਹੈ ਤੇ ਜਿਹੜੇ ਪੰਜਾਬ ਨੂੰ ਸਮਝਦੇ ਆ ਉਹ ਸਾਰੇ ਇਹ ਗੱਲ ਕਹਿਣਗੇ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਤੇ ਮੈਂ ਉਹਦੇ ਦੀ ਬਹੁਤ ਡਿਟੇਲ ਚ ਨਹੀਂ ਜਾਣਾ ਚਾਹੁੰਦਾ ਪਰ ਮੈਂ ਤਾਂ ਆਪਣੀ ਪਾਰਟੀ ਦੀ ਗੱਲ ਕਰਨੀ ਹੈ ਤੇ ਮੈਂ ਉਹਨਾਂ ਦੀ ਗੱਲ ਕਰਨ ਲੱਗ ਜਾਈਏ ਆ ਸੁਖਵੀਰ ਬਾਦਲ ਜਾ ਕੇ ਕਹਿ ਦਵੇ ਕਿ ਸਾਡੀ ਵੀ ਪਾਰਟੀ ਚਲਾ ਦੇ ਉਹ ਚਲਾ ਦੇਾਂਗੇ ਵਧੀਆ ਚੱਲੂ ਠੀਕ ਹੈ ਠੀਕ ਹੈ ਠੀਕ ਹੈ ਨਹੀਂ ਸੁਖਵੀਰ ਬਾਦਲ ਨੂੰ ਕੀ ਤਾਂ ਜਿੰਨੇ ਚਾਹੀਦੇ ਕੁਝ ਲੀਡਰ ਕੁਝ ਪਾਰਟੀ ਮੰਗਾਈ ਹੋਰ ਜੋ ਤਲਖਾਈਆਂ ਉਹਨੂੰ ਲਗਾਇਆ ਗਿਆ ਉਸਮੈਂ ਇੱਕ ਤਕਸੀ ਬਾਦਲ ਵੀ ਕਿਉਂਕਿ ਇੰਪਲੀਕੇਟ ਜੀ ਕਿ ਕਿਹੜੇ ਕਿਸ ਨੂੰ ਚਾਹੀਏ ਪੀਐਮ ਹੋ ਸੀ ਉਹ ਸਾਡੇ ਲਈ ਤਾਂ ਇਹ ਦੇਖੋ ਸੁਖਵੀਰ ਬਾਦਲ ਦੀ ਸੋਚ ਠੀਕ ਨਹੀਂ ਆ ਸਾਡੇ ਲਈ ਤਾਂ ਇਹ ਵਰਦਾਨ ਹੈ ਇਹ ਇਦਾਂ ਦਾ ਕੰਮ ਉਹਦੇ ਨਾਲ ਹੋ ਰਿਹਾ ਠੀਕ ਹੈ ਨਹੀਂ ਤਾਂ ਸਾਨੂੰ ਹੀ ਨੁਕਸਾਨ ਕਰਦਾ ਨਾ ਬਿਨਾਂ ਹੀ ਗੱਲਬਾਤ ਤੋਂ ਨਾਗਪੁਰ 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 ਕੀ ਇਹ ਨਾਗਪੁਰ ਉਹਨਾਂ ਨੇ ਕੀ ਕਰਾਉਣਾ ਇਹਦੇ ਕੋਲ ਉਹ ਦੁਨੀਆ ਦਾ ਸਭ ਤੋਂ ਵੱਡਾ ਸਮਾਜਿਕ ਸੰਗਠਨ ਹੈ ਐਵੇਂ ਝੂਠ ਬੋਲੀ ਜਾਓ ਪਬਲਿਕ ਚ ਆ ਕੇ ਹੁਣ ਸਾਡੀ ਪਾਰਟੀ ਦੀ ਕੋਈ ਦਿੱਕਤ ਆ ਜੇ ਅਸੀਂ ਇਹ ਕਹਿਣ ਲੱਗ ਜਾਈਏ ਵੀ ਇਹ ਤਾਂ ਦਿੱਸਾ ਕੰਗਣਾ ਹੀ ਬੋਲ ਰਹੀ ਸੀ ਤੇ ਮੈਂ ਆ ਕੇ ਕਹਿਣ ਲੱਗ ਜਾਈਏ ਤਾਂ ਕਾਂਗਰਸ ਨੇ ਬੁਲਵਾਤਾ ਕਿੰਨੀ ਨਲਕੀ ਵਾਲੀਆਂ ਗੱਲਾਂ ਨੇ ਅਸੀਂ ਉਹਨਾਂ ਦੀ ਪਾਰਟੀ ਨੂੰ ਤੋੜ ਰਹੇ ਹਾਂ ਅਸੀਂ ਕੀ ਕਰਾਉਣਾ ਉਸ ਪਾਰਟੀ ਦੋਸ਼ਤ ਆਪ ਦੀ ਖੜੀ ਕਰਾਂਗੇ ਕਰਾਂਗੇ ਪੰਜਾਬੀ ਸਾਨੂੰ ਸਵੀਕਾਰ ਵੀ ਕਰਨਗੇ ਕਿਉਂਕਿ ਹੁਣ ਸਾਰੇ ਦੇਖ ਲੈ ਸਾਡਾ ਹੀ ਕੰਮ ਰਹਿ ਗਿਆ ਪੰਜਾਬ 'ਚ ਠੀਕ ਹੈ ਜੀ ਠੀਕ ਹੈ ਆਰਾ ਨਾ ਬਹੁਤ ਅਨੋਖਾ ਸਾਰੇ ਚਾਹਤੀ ਕੀ ਜਾਇਓ ਤਾਂ ਸਾਡੀ ਮਹਿਮਾਨ ਉਹਨਾਂ ਨੇ ਬਹੁਤ ਮੰਗਵਾ ਦਿਓ ਮੈਂ ਦੇ ਦੂੰਗਾ ਪੈਸੇ